ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਪੋਹ ਦੇ ਇਸ ਮਹੀਨੇ ਦੀ ਇਸ ਦਾਸਤਾਨ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ, ਔਰ ਇਸ ਦੇ ਇਤਿਹਾਸ ਤੋਂ ਆਪਾਂ ਸਾਰੇ ਜਾਣੂ ਹੁੰਦੇ ਹਾਂ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਰਸਾ ਨਦੀ ਦੇ ਕੰਢੇ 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 ਚੱਲਦੇ ਹੋਏ ਕੁੰਮਾ ਮਾਸ਼ਕੀ ਤੱਕ ਪਹੁੰਚਦੇ ਨੇ ਤੇ ਗੁਰੂ ਪਾਤਸ਼ਾਹ ਆਪ ਵੱਡੇ ਸਾਹਿਬਜ਼ਾਦਿਆਂ ਅਤੇ ਆਪਣੇ ਸਮੇਤ ਕੁਝ ਸਿੰਘਾਂ ਨੂੰ ਲੈ ਕੇ ਸਰਸਾ ਨੰਗਲ ਨਦੀ ਪਾਰ ਕਰਨ ਦੇ ਵਿੱਚ, ਸਰਸਾ ਨਦੀ ਨੂੰ ਪਾਰ ਕਰਨ ਦੇ ਵਿੱਚ ਕਾਮਯਾਬ ਹੋ ਕੇ ਅੱਗੇ ਰੋਪੜ ਵੱਲ ਵਧਦੇ ਹੋਏ ChamkaurSahib ਤੱਕ ਪਹੁੰਚਦੇ ਨੇ। ਪਰਿਵਾਰ ਅਲੱਗ ਹੋ ਕੇ ਇੱਕ ਪਾਸੇ ਜਾਂਦਾ, ਜਿਹੜਾ ਸਰਸਾ ਨਦੀ ਦੇ ਨਾਲ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਜਾਂਦੇ ਨੇ, ਸਮੇਤ ਸਿੰਘਾਂ ਤੇ ਵੱਡੇ ਸਾਹਿਬਜ਼ਾਦਿਆਂ। ਗੁਰੂ ਪਾਤਸ਼ਾਹ ਇਸ ਚੜ੍ਹੀ ਹੋਈ ਸਰਸਾ ਨਦੀ ਨੂੰ ਪਾਰ ਕਰਨ ਦੇ ਵਿੱਚ ਸਫਲ ਹੁੰਦੇ ਹੋਏ ਅੱਗੇ ਫਿਰ ਚਮਕੌਰ ਦੀ ਗੜ੍ਹੀ ਵੱਲ ਵਧਦੇ ਆ। ਮਨੁੱਖ ਨੇ ਆਪਣੀ ਤਰੱਕੀ ਦੇ ਨਾਲ ਨਾਲ ਇੱਥੋਂ ਦੇ ਜਿਹੜੇ ਨੀਮ ਪਹਾੜੀ ਖੇਤਰ ਸੀਗੇ, ਉਸ ਦੇ ਵਿੱਚ ਆਧੁਨਿਕਤਾ ਦੇ ਨਾਂ ਦੇ ਉੱਤੇ ਜਿਹੜੇ ਫੇਰ ਬਦਲ ਕੀਤੇ ਨੇ, ਉਹਨਾਂ ਕਰਕੇ ਇਸ ਇਹਨਾਂ ਇਤਿਹਾਸਕ ਸਥਾਨਾਂ ਦੇ ਵਿੱਚ ਤਬਦੀਲੀਆਂ ਬਹੁਤ ਆਈਆਂ। ਕਲਪਨਾ ਕਰਕੇ ਵੇਖੋ ਕਿ ਜਿਸ ਦਿਨ ਗੁਰੂ ਪਾਤਸ਼ਾਹ ਨੇ ਸਿੰਘਾਂ ਦੇ ਕਹਿਣ ਦੇ ਉੱਤੇ ਪਰਿਵਾਰ ਸਮੇਤ ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ, ਜਿੱਥੇ ਗੁਰੂ ਪਾਤਸ਼ਾਹ ਉਸ ਆਨੰਦਪੁਰੀ ਦੇ ਵਿੱਚ ਵੱਡੇ ਹੋਏ, ਚਾਰੋਂ ਸਾਹਿਬਜ਼ਾਦਿਆਂ ਨੇ anandpursahib ਨੂੰ ਮਾਣਿਆ। ਇੱਕ ਪਾਸੇ ਚਮਕੌਰ ਦੀ ਉਹ ਗੜ੍ਹੀ ਜਿੱਥੇ ਵੱਡੇ ਸਾਹਿਬਜ਼ਾਦਿਆਂ ਨੂੰ ਗੁਰੂ ਪਾਤਸ਼ਾਹ ਨੇ ਆਪ ਤੋਰਿਆ ਕਿ ਜਾਓ, ਤਿਆਰ ਬਰ ਤਿਆਰ ਹੋ ਕੇ ਹੁਣ ਜੰਗੇ ਮੈਦਾਨ ਦੇ ਵਿੱਚ ਜਾ ਕੇ ਆਪਣੇ ਫਰਜ਼ ਨਿਭਾਓ, ਆਪਣੇ ਧਰਮ ਨਿਭਾਓ। ਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਨੇ ਸਰਹੰਦ ਸੂਬੇ ਦੀ ਕਚਹਿਰੀ ਦੇ ਵਿੱਚ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਧਰਮ ਹੇਤ ਸੀਸ ਦੇਣ ਲਈ ਭੇਜਿਆ ਹੋਇਆ। ਜਦੋਂ ਇਤਿਹਾਸਕਾਰਾਂ ਨੇ ਯਤਨ ਕੀਤੇ ਖੋਜਣ ਦੇ, ਤਾਂ ਇਸ ਸਥਾਨ ਨੂੰ ਚਿੰਨ੍ਹਿਤ ਕੀਤਾ ਗਿਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਨੰਗਲ ਸਰਸਾ ਦੇ ਰੂਪ ਦੇ ਵਿੱਚ, ਜਿੱਥੋਂ ਪਰਿਵਾਰ ਦਾ ਵਿਛੋੜਾ ਪੈਂਦਾ ਹੈ। ਤਾਂ ਜਦੋਂ ਇੱਥੇ ਇਤਿਹਾਸਕ ਵੇਰਵਿਆਂ ਦੇ ਵਿੱਚੋਂ ਖੁਦਾਈ ਕੀਤੀਆਂ ਹੋਈਆਂ ਵਸਤਾਂ ਜਿਹੜੀਆਂ ਸਾਨੂੰ ਵੱਖ-ਵੱਖ ਰੂਪ ਦੇ ਵਿੱਚ ਮਿਲੀਆਂ, ਉਹਨਾਂ ਦੇ ਦਰਸ਼ਨ ਤੁਸੀਂ ਇਸ ਪੋਹ ਦੇ ਮਹੀਨੇ ਦੇ ਵਿੱਚ ਸ਼ਹਾਦਤਾਂ ਦੇ ਇਸ ਸਫ਼ਰ ਨਾਲ ਜ਼ਰੂਰ ਕਰੋ। ਆਪਣੇ ਘਰ ਬੈਠੇ ਨਤਮਸਤਕ ਹੋਵੋ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼ਹਾਦਤਾਂ ਦੇ ਇਸ ਸਫ਼ਰ ਦੀ ਇਸ ਕੜੀ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਨੰਗਲ ਸਰਸਾ ਪਿੰਡ ਦੀ ਉਸ ਪਵਿੱਤਰ ਭੂਮੀ ਦੇ ਉੱਤੇ, ਉਸ ਸਥਾਨ ਦੇ ਉੱਤੇ ਜਿੱਥੇ ਸੁਸ਼ੋਭਿਤ ਹੈ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਣ ਤੋਂ ਬਾਅਦ ਗੁਰੂ ਪਾਤਸ਼ਾਹ ਆਪਣੇ ਸਿੰਘਾਂ ਅਤੇ ਪਰਿਵਾਰ ਸਮੇਤ ਜਦੋਂ ਨੰਗਲ ਸਰਸਾ, ਸਰਸਾ ਨੰਗਲ ਨਦੀ ਦੇ ਬਿਲਕੁਲ ਕਿਨਾਰੇ ਪਹੁੰਚਦੇ ਨੇ, ਤਾਂ ਸਰਸਾ ਨਦੀ ਪੂਰੇ ਜ਼ੋਰ ਨਾਲ ਚੜ੍ਹੀ ਹੋਈ ਆ ਰਹੀ ਹੈ।
ਗੁਰੂ ਪਾਤਸ਼ਾਹ ਇੱਥੇ ਸਿੰਘਾਂ ਦੇ ਨਾਲ ਬੈਠ ਕੇ ਫੈਸਲਾ ਕਰਦੇ ਨੇ ਕਿ ਇੱਥੋਂ ਪਰਿਵਾਰ ਨੂੰ ਵੱਖੋ ਵੱਖਰੇ ਰਸਤਿਆਂ ਤੇ ਹੋ ਜਾਣਾ ਚਾਹੀਦਾ ਹੈ, ਤੇ ਉਸੇ ਫੈਸਲੇ ਦੇ ਤਹਿਤ, ਉਸੇ ਗੁਰਮਤੇ ਦੇ ਤਹਿਤ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਰਸਾ ਨਦੀ ਦੇ ਕੰਢੇ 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 ਚੱਲਦੇ ਹੋਏ ਕੁੰਮਾ ਮਾਸ਼ਕੀ ਤੱਕ ਪਹੁੰਚਦੇ ਨੇ ਤੇ ਗੁਰੂ ਪਾਤਸ਼ਾਹ ਆਪ ਵੱਡੇ ਸਾਹਿਬਜ਼ਾਦਿਆਂ ਅਤੇ ਆਪਣੇ ਸਮੇਤ ਕੁਝ ਸਿੰਘਾਂ ਨੂੰ ਲੈ ਕੇ ਸਰਸਾ ਨੰਗਲ ਨਦੀ ਪਾਰ ਕਰਨ ਦੇ ਵਿੱਚ, ਸਰਸਾ ਨਦੀ ਨੂੰ ਪਾਰ ਕਰਨ ਦੇ ਵਿੱਚ ਕਾਮਯਾਬ ਹੋ ਕੇ ਅੱਗੇ ਰੋਪੜ ਵੱਲ ਵਧਦੇ ਹੋਏ ChamkaurSahib ਤੱਕ ਪਹੁੰਚਦੇ ਨੇ। ਆਓ ਇਹਨਾਂ ਸ਼ਹਾਦਤਾਂ ਦੇ ਸਫ਼ਰ ਦੀ ਇਸ ਗਾਥਾ, ਇਸ ਦਾਸਤਾਨ ਦੇ ਵਿੱਚ, ਪੋਹ ਦੇ ਇਸ ਮਹੀਨੇ ਦੀ ਇਸ ਦਾਸਤਾਨ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ, ਔਰ ਇਸ ਦੇ ਇਤਿਹਾਸ ਤੋਂ ਆਪਾਂ ਸਾਰੇ ਜਾਣੂ ਹੁੰਦੇ ਹਾਂ। ਛੇ ਪੋਹ ਦੀ ਰਾਤ ਦੀ ਸਮਾਪਤੀ ਹੋ ਰਹੀ ਹੈ ਤੇ ਸੱਤ ਪੋਹ ਦਾ ਪੌ ਫਟਾਲਾ ਹੋ ਰਿਹਾ ਹੈ। ਇੱਕ ਪਾਸੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਅਤੇ ਸਾਰੇ ਸਿੰਘ ਸਾਹਿਬਾਨਾਂ ਵੱਲੋਂ, ਸਾਰੇ ਪਰਿਵਾਰ ਵੱਲੋਂ, ਤੇ ਦੂਜੇ ਪਾਸੇ ਬਾਈ ਧਾਰ ਦੇ ਪਹਾੜੀ ਰਾਜੇ ਅਤੇ ਮੁਗਲਾਂ ਦੀਆਂ ਫੌਜਾਂ ਲਗਾਤਾਰਤਾ ਨਾਲ ਪਿੱਛਾ ਕਰਦੇ ਹੋਏ ਗੁਰੂ ਪਾਤਸ਼ਾਹ ਦੇ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਇਸ ਸਥਾਨ, ਜਿਹੜਾ ਕਿ ਸਰਸਾ ਨਦੀ ਦੇ ਬਿਲਕੁਲ ਕੰਢੇ ਤੇ ਪੈਂਦਾ, ਉਸ ਸਥਾਨ ਤੱਕ ਪਹੁੰਚ ਜਾਂਦੀਆਂ। ਤਤਕਾਲ ਦੇ ਨਾਲ ਗੁਰਮੱਤਾ ਕਰਕੇ ਫੈਸਲਾ ਕੀਤਾ ਜਾਂਦਾ ਕਿ ਇਸ ਵਕਤ ਪਰਿਵਾਰ ਦੇ ਅਲੱਗ-ਅਲੱਗ ਹੋਣ ਦਾ ਸਮਾਂ ਹੈ, ਕਿਉਂਕਿ ਜੰਗੀ ਯੁੱਧਾਂ ਦੇ ਵਿੱਚ ਇਹ ਵੀ ਜੰਗੀ ਪੈਂਤੜੇ ਅਪਣਾਉਣੇ ਪੈਂਦੇ ਆ, ਤੇ ਉਸੇ ਤਹਿਤ ਪਰਿਵਾਰ ਅਲੱਗ ਹੋ ਕੇ ਇੱਕ ਪਾਸੇ ਜਾਂਦਾ, ਜਿਹੜਾ ਸਰਸਾ ਨਦੀ ਦੇ ਨਾਲ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਜਾਂਦੇ ਨੇ ਸਮੇਤ ਸਿੰਘਾਂ ਤੇ ਵੱਡੇ ਸਾਹਿਬਜ਼ਾਦਿਆਂ। ਗੁਰੂ ਪਾਤਸ਼ਾਹ ਇਸ ਚੜ੍ਹੀ ਹੋਈ ਸਰਸਾ ਨਦੀ ਨੂੰ ਪਾਰ ਕਰਨ ਦੇ ਵਿੱਚ ਸਫਲ ਹੁੰਦੇ ਹੋਏ ਅੱਗੇ ਫਿਰ ਚਮਕੌਰ ਦੀ ਗੜ੍ਹੀ ਵੱਲ ਵਧਦੇ। ਆਓ ਤੁਹਾਨੂੰ ਇੱਕ ਵਾਰ ਦਰਸ਼ਨ ਕਰਾਉਂਦੇ ਹਾਂ ਇਸ ਪੂਰੇ ਅਸਥਾਨ ਦੇ, ਔਰ ਇਸ ਦਾ ਜਿਹੜਾ ਆਲਾ ਦੁਆਲਾ ਹੈ, ਉਸ ਆਲੇ ਦੁਆਲੇ ਦੇ ਵਿੱਚ ਸਰਸਾ ਨਦੀ ਉਹਨਾਂ ਵੇਲਿਆਂ ਦੇ ਵਿੱਚ ਕਿੱਥੇ ਕੁ ਵਹਿੰਦੀ ਸੀ, ਅੱਜ ਦੀ ਮੌਜੂਦਾ ਸਥਿਤੀ ਕੀ ਹੈ। ਕਿਉਂਕਿ ਜਦੋਂ ਤੁਸੀਂ ਪੁਰਾਤਨ ਇਤਿਹਾਸ ਦੀ ਜ਼ਿਕਰ ਗੱਲ ਕਰੋਗੇ, ਜਦੋਂ ਤੁਸੀਂ ਸਦੀਆਂ ਪਿੱਛੇ ਦੀ ਜਾ ਕੇ ਗੱਲ ਕਰੋਗੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਧਰਾਤਲ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਤਬਦੀਲ ਹੋ ਚੁੱਕੀ ਹੈ। ਮਨੁੱਖ ਨੇ ਆਪਣੀ ਤਰੱਕੀ ਦੇ ਨਾਲ ਨਾਲ ਇੱਥੋਂ ਦੇ ਜਿਹੜੇ ਨੀਮ ਪਹਾੜੀ ਖੇਤਰ ਸੀਗੇ, ਉਸ ਦੇ ਵਿੱਚ ਆਧੁਨਿਕਤਾ ਦੇ ਨਾਂ ਦੇ ਉੱਤੇ ਜਿਹੜੇ ਫੇਰ ਬਦਲ ਕੀਤੇ ਨੇ, ਉਹਨਾਂ ਕਰਕੇ ਇਸ ਇਹਨਾਂ ਇਤਿਹਾਸਕ ਸਥਾਨਾਂ ਦੇ ਵਿੱਚ ਤਬਦੀਲੀਆਂ ਬਹੁਤ ਆਈਆਂ। ਆਓ ਪਰ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਉਸ ਤੋਂ ਬਾਅਦ ਇੱਥੋਂ ਦੀ ਭੂਗੋਲਿਕ ਸਥਿਤੀ ਨੂੰ ਸਮਝਣ ਦਾ ਯਤਨ ਕਰਾਂਗੇ ਕਿ ਉਹ ਕਿਹੜੇ ਹਾਲਾਤ ਸੀ ਜਦੋਂ ਸਰਸਾ ਚੜ੍ਹ ਕੇ ਆਈ ਸੀ, ਪਿੱਛੇ ਫੌਜਾਂ ਲੱਗੀਆਂ ਸਨ ਤੇ ਪਰਿਵਾਰ ਦਾ ਵਿਛੋੜਾ ਇਸ ਸਥਾਨ ਤੇ ਪਿਆ। ਆਓ ਪਹਿਲਾਂ ਦਰਸ਼ਨ ਦਿਦਾਰੇ ਕਰਦੇ ਹਾਂ। anandpursahib, ਰੋਪੜ, ਨੰਗਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਸਾਰਾ ਇਲਾਕਾ ਨੀਮ ਪਹਾੜੀ ਖੇਤਰ ਦੇ ਵਿੱਚ ਆਉਂਦਾ। ਉਦੋਂ ਜਦੋਂ ਦੀ ਆਪਾਂ ਪਹਿਲਾਂ ਗੱਲ ਕੀਤੀ ਤਾਂ ਉਦੋਂ ਇੱਥੋਂ ਦੀ ਜਿਹੜੀ ਭੂਗੋਲਿਕ ਸਥਿਤੀ ਸੀ, ਜਿਹੜੀ ਧਰਾਤਲ ਸਥਿਤੀ ਸੀ, ਉਹ ਬਿਲਕੁਲ ਵੱਖਰੀ ਸੀ। ਉਦੋਂ ਇੱਥੇ ਪਹਾੜਾਂ ਤੋਂ ਉਤਰਦਾ ਹੋਇਆ ਪਾਣੀ ਬਹੁਤ ਵੱਡੇ ਦਰਿਆਵਾਂ, ਨਦੀਆਂ ਔਰ ਬਰਸਾਤੀ ਚੋਆਂ ਦੇ ਰੂਪ ਦੇ ਵਿੱਚ ਵਗਦਾ ਸੀ। ਕਲਪਨਾ ਕਰਕੇ ਵੇਖੋ ਕਿ ਜਿਸ ਦਿਨ ਗੁਰੂ ਪਾਤਸ਼ਾਹ ਨੇ ਸਿੰਘਾਂ ਦੇ ਕਹਿਣ ਦੇ ਉੱਤੇ ਪਰਿਵਾਰ ਸਮੇਤ ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ, ਜਿੱਥੇ ਗੁਰੂ ਪਾਤਸ਼ਾਹ ਉਸ ਆਨੰਦਪੁਰੀ ਦੇ ਵਿੱਚ ਵੱਡੇ ਹੋਏ। ਚਾਰੋਂ ਸਾਹਿਬਜ਼ਾਦਿਆਂ ਨੇ anandpursahib ਨੂੰ ਮਾਣਿਆ, ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਮਾਣਿਆ ਹੋਏਗਾ। ਉਸ ਨਿੱਘ ਨੂੰ ਛੱਡ ਕੇ ਉਹਨਾਂ ਰਾਹਾਂ ਦੇ ਵਿੱਚੋਂ ਆਉਣਾ ਜਿਨ੍ਹਾਂ ਰਾਹਾਂ ਦੇ ਵਿੱਚ ਰੋੜ ਹੀ ਰੋੜ ਨੇ, ਜਿਨ੍ਹਾਂ ਦੇ ਵਿੱਚ ਕੰਡੇ ਹੀ ਕੰਡੇ ਨੇ, ਅੱਜ ਵਾਂਗੂ ਸੜਕਾਂ ਨਹੀਂ ਸੀ ਬਣੀਆਂ। ਉਹ ਛੋਟੀਆਂ-ਛੋਟੀਆਂ ਨਿੱਕੀਆਂ ਜਿੰਦਾਂ ਕਿਸ ਤਰੀਕੇ ਨਾਲ, ਲਾਮ ਲਸ਼ਕਰ ਥੋੜ੍ਹਾ ਰਹਿ ਗਿਆ ਸੀ ਨਾਲ। ਗੁਰੂ ਪਾਤਸ਼ਾਹ ਨੇ ਗ੍ਰੰਥ ਵੀ ਸਾਂਭਣੇ ਸੀ, ਪੋਥੀਆਂ ਵੀ ਸਾਂਭਣੀਆਂ ਸੀ, ਸਿੰਘਾਂ ਦੇ ਹੌਸਲਿਆਂ ਨੂੰ ਹੋਰ ਬੁਲੰਦੀ ਵੀ ਦੇਣੀ ਸੀ। ਸੋ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਾਰੇ ਦੇ ਸਾਰੇ ਜਿਹੜੇ ਗੁਰੂ ਘਰ ਨੇ ਇਸ ਇਲਾਕੇ ਦੇ, ਇਹ ਖੇਤਰ ਨੀਮ ਪਹਾੜੀ ਹੋਣ ਕਰਕੇ ਅਸਲ ਦੇ ਵਿੱਚ ਬਹੁਤ ਉਚਾਈ ਦੇ ਉੱਤੇ ਬਣੇ ਨੇ। ਜੇਕਰ ਅਸੀਂ ਇਹਨਾਂ ਦੀ ਪੁਰਾਤਨ ਸਥਿਤੀ ਦੀ ਗੱਲ ਕਰੀਏ ਇਤਿਹਾਸਕ ਪੱਖ ਤੋਂ, ਤਾਂ ਹੁਣ ਜਿਸ ਤਰੀਕੇ ਨਾਲ ਇਹਨਾਂ ਗੁਰੂ ਘਰਾਂ ਦੀ ਉਚਾਈ ਸਾਨੂੰ ਨਜ਼ਰ ਆਉਂਦੀ ਹੈ, ਤਾਂ ਉਹਨਾਂ ਵੇਲਿਆਂ ਦੇ ਵਿੱਚ ਇਹਨਾਂ ਅਸਥਾਨਾਂ ਦੀ, ਕਿਉਂਕਿ ਉਦੋਂ ਗੁਰੂ ਘਰ ਤਾਮੀਰ ਨਹੀਂ ਹੋਏ ਸਨ, ਗੁਰੂ ਘਰ ਹੌਲੀ ਹੌਲੀ ਬਾਅਦ ਦੇ ਵਿੱਚ ਨਿਸ਼ਾਨਦੇਹੀ ਕਰਨ ਤੋਂ ਬਾਅਦ ਜਾਂ ਚੀਜ਼ਾਂ ਦੇ ਚਿੰਨ੍ਹਿਤ ਹੋਣ ਤੋਂ ਬਾਅਦ ਇਤਿਹਾਸਕ ਹਵਾਲਿਆਂ ਦੇ ਨਾਲ, ਇਤਿਹਾਸਕ ਵੇਰਵਿਆਂ ਦੇ ਨਾਲ ਫਿਰ ਚਿੰਨ੍ਹਿਤ ਕੀਤੇ ਗਏ। ਜੇਕਰ ਉਦੋਂ ਦੀ ਗੱਲ ਕਰੀਏ ਤਾਂ ਉਦੋਂ ਇੱਥੋਂ ਦੀਆਂ ਸਥਿਤੀਆਂ ਇਸ ਤੋਂ ਹੋਰ ਜ਼ਿਆਦਾ ਜਿਹੜੀਆਂ ਨੇ ਵੱਖਰੀਆਂ ਹੋਣਗੀਆਂ, ਹੋਰ ਜ਼ਿਆਦਾ ਉਚਾਈ ਹੋਏਗੀ। ਉਦੋਂ ਸਰਸਾ ਇੱਥੋਂ ਬਿਲਕੁਲ ਖਹਿ ਕੇ ਲੰਘਦੀ ਸੀ, ਚੜ੍ਹੀ ਵੀ ਹੋਈ ਸੀ, ਹੜ੍ਹ ਆਇਆ ਹੋਇਆ ਸੀ। ਸੋ ਉਹਨਾਂ ਸਥਿਤੀਆਂ ਦੀ ਕਲਪਨਾ ਤੁਸੀਂ ਆਪ ਕਰ ਸਕਦੇ ਹੋ ਕਿ ਉਹਨਾਂ ਸਥਿਤੀਆਂ ਦੀ ਕਲਪਨਾ ਦੇ ਵਿੱਚੋਂ ਜੋ ਦ੍ਰਿਸ਼ ਤੁਹਾਡੇ ਸਾਹਮਣੇ ਆਉਣਗੇ ਤਾਂ ਫਿਰ ਉਹ ਪੋਹ ਦੇ ਇਸ ਮਹੀਨੇ ਦੇ ਵਿੱਚ ਤੁਹਾਨੂੰ ਕਲਪਨਾ ਕਰਨ ਲਈ ਮਜਬੂਰ ਕਰਨਗੇ ਕਿ ਇੱਕ ਪਾਸੇ ਚਮਕੌਰ ਦੀ ਉਹ ਗੜ੍ਹੀ ਜਿੱਥੇ ਵੱਡੇ ਸਾਹਿਬਜ਼ਾਦਿਆਂ ਨੂੰ ਗੁਰੂ ਪਾਤਸ਼ਾਹ ਨੇ ਆਪ ਤੋਰਿਆ ਕਿ ਜਾਓ ਤਿਆਰ ਬਰ ਤਿਆਰ ਹੋ ਕੇ ਹੁਣ ਜੰਗੇ ਮੈਦਾਨ ਦੇ ਵਿੱਚ ਜਾ ਕੇ ਆਪਣੇ ਫਰਜ਼ ਨਿਭਾਓ, ਆਪਣੇ ਧਰਮ ਨਿਭਾਓ। ਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਨੇ ਸਰਹੰਦ ਸੂਬੇ ਦੀ ਕਚਹਿਰੀ ਦੇ ਵਿੱਚ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਧਰਮ ਹੇਤ ਸੀਸ ਦੇਣ ਲਈ ਭੇਜਿਆ ਹੋਵੇਗਾ। ਆਓ ਕਰੋ ਦਰਸ਼ਨ ਇਤਿਹਾਸਕ ਗੁਰੂ ਘਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਸ਼ਹਾਦਤਾਂ ਦੇ ਸਫ਼ਰ ਦੇ ਵਿੱਚ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਦਰਬਾਰ ਹਾਲ ਦੇ ਵਿੱਚ ਖੜ੍ਹੇ ਹਾਂ। ਜਿਸ ਤਰੀਕੇ ਨਾਲ ਪਹਿਲਾਂ ਮੈਂ ਜ਼ਿਕਰ ਕੀਤਾ ਕਿ ਇਸ ਇਲਾਕੇ ਦੀ ਧਰਾਤਲ ਜੋ ਅੱਜ ਨਜ਼ਰ ਆਉਂਦੀ ਹੈ, ਅੱਜ ਤੋਂ ਸੈਂਕੜੇ ਸਾਲ ਪਹਿਲਾਂ ਇੱਦਾਂ ਦੀ ਨਹੀਂ ਸੀ। ਉਦੋਂ ਇਹ ਸਹੀ ਤਰੀਕੇ ਨਾਲ ਨੀਮ ਪਹਾੜੀ ਖੇਤਰ ਸੀ, ਪਰੰਤੂ ਇਸ ਨੀਮ ਪਹਾੜੀ ਖੇਤਰ ਦੇ ਵਿੱਚ ਜਿਉਂ-ਜਿਉਂ ਆਧੁਨਿਕਤਾ ਵੜਦੀ ਗਈ, ਇਹ ਇਲਾਕਾ ਪੱਧਰਾ ਹੁੰਦਾ ਗਿਆ। ਸਾਨੂੰ ਪਤਾ ਹੈ ਕਿ ਤਰੱਕੀ ਦੇ ਨਾਂ ਦੇ ਉੱਤੇ ਜਿਸ ਤਰੀਕੇ ਨਾਲ ਇੱਥੋਂ ਮਾਈਨਿੰਗ ਹੋਈ ਜਾਂ ਹੋਰ ਬਾਕੀ ਸਾਰੀਆਂ ਚੀਜ਼ਾਂ, ਇਹ ਨੀਮ ਪਹਾੜੀਆਂ ਖਤਮ ਹੋ ਕੇ ਹੁਣ ਪੱਧਰਾ ਰਸਤਾ ਬਣ ਚੁੱਕੀਆਂ ਨੇ। ਜਦੋਂ ਇਤਿਹਾਸਕਾਰਾਂ ਨੇ ਯਤਨ ਕੀਤੇ ਖੋਜਣ ਦੇ, ਤਾਂ ਇਸ ਸਥਾਨ ਨੂੰ ਚਿੰਨ੍ਹਿਤ ਕੀਤਾ ਗਿਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਨੰਗਲ ਸਰਸਾ ਦੇ ਰੂਪ ਦੇ ਵਿੱਚ, ਜਿੱਥੋਂ ਪਰਿਵਾਰ ਦਾ ਵਿਛੋੜਾ ਪੈਂਦਾ ਹੈ। ਸਿੰਘ ਸਾਹਿਬ ਅਤੇ ਦਸਮ ਪਿਤਾ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਇੱਕ ਪਾਸੇ ਨੂੰ ਨਿਕਲਦੇ ਨੇ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸਰਸਾ ਨਦੀ ਦੇ ਕੰਢੇ ਕੰਢੇ ਦੂਜੇ ਪਾਸੇ ਨਿਕਲਦੇ ਨੇ। ਜਦੋਂ ਇਤਿਹਾਸਕ ਹਵਾਲਿਆਂ ਨਾਲ ਗੱਲ ਕਰਦੇ ਹਾਂ ਤਾਂ ਇਹ ਜਿਹੜੇ ਉੱਚੇ ਪਹਾੜੀ ਇਲਾਕੇ ਸੀ ਉਸ ਵਕਤ, ਤਾਂ ਜਦੋਂ ਇੱਥੇ ਇਤਿਹਾਸਕ ਵੇਰਵਿਆਂ ਦੇ ਵਿੱਚੋਂ ਖੁਦਾਈ ਕੀਤੀਆਂ ਹੋਈਆਂ ਵਸਤਾਂ ਜਿਹੜੀਆਂ ਸਾਨੂੰ ਵੱਖ-ਵੱਖ ਰੂਪ ਦੇ ਵਿੱਚ ਮਿਲੀਆਂ, ਉਹਨਾਂ ਦੇ ਦਰਸ਼ਨ ਤੁਸੀਂ ਇਸ ਪੋਹ ਦੇ ਮਹੀਨੇ ਦੇ ਵਿੱਚ ਸ਼ਹਾਦਤਾਂ ਦੇ ਇਸ ਸਫ਼ਰ ਨਾਲ ਜ਼ਰੂਰ ਕਰੋ। ਆਪਣੇ ਘਰ ਬੈਠੇ ਨਤਮਸਤਕ ਹੋਵੋ ਅਤੇ ਪੋਹ ਦੇ ਉਹਨਾਂ ਮਹੀਨਿਆਂ ਦੀ ਉਹਨਾਂ ਸਰਦੀਆਂ ਨੂੰ ਯਾਦ ਕਰੋ। ਅੱਜ ਤੁਹਾਡੇ ਘਰਾਂ ਦੇ ਵਿੱਚ ਹੀਟਰ ਵੀ ਲੱਗ ਗਏ ਨੇ, ਬਹੁਤ ਕੁਝ ਆ ਗਿਆ। ਠੰਡੇ ਬੁਰਜ ਨੂੰ ਯਾਦ ਕਰੋ, ਚਮਕੌਰ ਦੀ ਗੜ੍ਹੀ ਨੂੰ ਯਾਦ ਕਰੋ, ਜਿੱਥੇ ਪਿਤਾ ਨੇ ਆਪ ਕਿਹਾ ਕਿ ਜਾਓ, ਤੁਹਾਡੇ ਸੀਸ ਕੌਮ ਲਈ ਨੇ, ਜਿੱਥੇ ਦਾਦੀ ਨੇ ਸਰਹੰਦ ਦੇ ਵਿੱਚ ਕਿਹਾ ਕਿ ਸੂਬੇ ਨੂੰ ਲਲਕਾਰ ਕੇ ਕਹਿਣਾ। ਖੰਡੇ ਦੇ ਦਰਸ਼ਨ ਕਰੋ, ਜਿਹੜਾ ਖੰਡਾ ਇਸ ਸਥਾਨ ਤੋਂ ਖੁਦਾਈ ਦੇ ਸਮੇਂ ਪ੍ਰਾਪਤ ਹੋਇਆ। ਉਸ ਤੋਂ ਬਾਅਦ ਗੜਵੇ ਦੇ ਰੂਪ ਦੇ ਵਿੱਚ ਉਸ ਵਕਤ ਦੀ ਧਾਤੂ ਦੀਆਂ ਬਣੀਆਂ ਹੋਈਆਂ ਚੀਜ਼ਾਂ ਇਹ ਦੋਵੇਂ ਗੜਵਿਆਂ ਦੇ ਰੂਪ ਦੇ ਵਿੱਚ ਸਾਨੂੰ ਨਜ਼ਰੀ ਆਉਣਗੀਆਂ। ਪੁਰਾਤਨ ਕਿਰਪਾਨ ਤੁਹਾਨੂੰ ਕੈਮਰੇ ਦੇ ਰਾਹੀਂ ਨਜ਼ਰ ਆਏਗੀ, ਕਿਉਂਕਿ ਵਕਤ ਬਹੁਤ ਵਹਾ ਚੁੱਕੀਆਂ ਨੇ ਚੀਜ਼ਾਂ, ਤਾਂ ਇਹਨਾਂ ਨੂੰ ਐਜ਼ it is ਜਿਵੇਂ ਜੋ ਸੀ ਜਿੱਥੇ ਉਵੇਂ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰੇ ਪਿਛਲੇ ਪਾਸੇ ਇਸ ਵਕਤ ਸੱਜੇ ਹੱਥ ਵੇਖੋਗੇ ਤਾਂ ਉਹ ਸੜਕ ਹੈ ਜਿਹੜੀ anandpursahib ਰੋਪੜ ਨੂੰ ਜੋੜਦੀ ਹੈ, ਜਿਹੜੀ ਉਹ ਨਾਲ ਨਾਲ ਜਾਂਦੀ ਹੈ। ਮੇਰੇ ਸੱਜੇ ਹੱਥ ਇਸ ਵਕਤ ਜਿਹੜੀ ਸੜਕ ਜਾ ਰਹੀ ਹੈ। ਔਰ ਗੁਰਦੁਆਰਾ ਪਰਿਵਾਰ ਪਰਿਵਾਰ ਵਿਛੋੜਾ ਸਾਹਿਬ ਨੂੰ ਜੇਕਰ ਤੁਸੀਂ ਆਉਣਾ ਹੈ ਤਾਂ ਰੋਪੜ ਤੋਂ ਸ਼੍ਰੀ anandpursahib ਜਾਂਦੇ ਹੋਏ ਖੱਬੇ ਹੱਥ ਸੜਕ ਮੁੜਦੀ ਹੈ ਨੰਗਲ ਸਰਸਾ ਪਿੰਡ ਨੂੰ, ਔਰ ਉਹ ਰੇਲਵੇ ਅੰਡਰ ਬ੍ਰਿਜ ਬਣਾ ਕੇ ਉਹ ਪੁਲ ਦੀ ਉਸਾਰੀ ਕੀਤੀ ਗਈ ਹੈ, ਮਤਲਬ ਜਿਹੜਾ ਹੈ ਥੱਲੇ ਦੀ ਪੁਲ ਬਣਾਇਆ ਗਿਆ, ਉੱਤੇ ਦੀ ਰੇਲਵੇ ਲਾਈਨ ਰੇਲਵੇ ਲਾਈਨ ਨਿਕਲਦੀ ਹੈ। ਔਰ ਜੇ ਹੋਰ ਬਿਹਤਰ ਤਰੀਕੇ ਨਾਲ ਸਮਝਣਾ ਹੋਵੇ ਤਾਂ ਇੱਧਰਲੇ ਸਾਈਡ ਜਿਹੜੇ ਤੁਹਾਨੂੰ ਰੁੱਖ ਨਜ਼ਰੀ ਆਉਂਦੇ ਆ, ਇਹਨਾਂ ਰੁੱਖਾਂ ਦੇ ਨਾਲ ਇਸ ਵਕਤ ਇੱਕ ਪੱਕੀ ਨਹਿਰ ਜਾ ਰਹੀ ਹੈ। ਉਹਨਾਂ ਵਕਤਾਂ ਦੇ ਵਿੱਚ ਕਲਪਨਾ ਨਹੀਂ ਹੋ ਸਕਦੀ ਕਿ ਨਹਿਰਾਂ ਪੱਕੀਆਂ ਸੀ, ਉਹਨਾਂ ਵਕਤਾਂ 'ਚ ਇਹ ਸਾਰਾ ਕੁਝ ਨਹੀਂ ਸੀਗਾ। ਤਾਂ ਸਰਸਾ ਨਦੀ ਸੀ ਜਿਹੜੀ, ਜਾਂ ਆਪਾਂ ਕਹੀਏ ਜਿਹੜੀਆਂ ਪਹਾੜੀ ਵਹਿਣ ਦੀਆਂ ਨਦੀਆਂ ਸੀ, ਉਹ ਇੱਥੋਂ ਹੀ ਖਹਿ ਕੇ ਲੰਘਦੀਆਂ ਹੋਈਆਂ, ਉਹਨਾਂ ਨੇ ਹੀ ਚੜ੍ਹੇ ਹੋਏ ਸਰਸਾ ਨੇ ਕਿਤੇ ਮਜਬੂਰ ਕੀਤਾ ਕਿ ਇਹ ਰਸਤੇ ਜਿਹੜੇ ਆ ਵੱਖੋ ਵੱਖਰੇ ਹੋਣ। ਇੱਥੋਂ ਪਰਿਵਾਰ ਵਿਛੇੜਾ ਵਿਛੋੜਾ ਇਤਿਹਾਸਕ ਹਵਾਲਿਆਂ ਨਾਲ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਅੱਗੇ ਕੁੰਮਾ ਮਾਸ਼ਕੀ ਨੂੰ ਮਿਲਦੇ ਆ। ਉਹ ਉਹਨਾਂ ਨੂੰ ਆਪਣੀ ਆਪਣੀ ਛੰਨ ਦੇ ਵਿੱਚ ਰਾਤ ਦੀ ਬਤੀਤ ਕਰਾਉਂਦਾ ਹੈ। ਮਾਤਾ ਲక్ష్ਮੀ ਜਿਹੜੇ ਉਸ ਪਿੰਡ ਦੀ ਇੱਕ ਬ੍ਰਾਹਮਣੀ ਸੀ, ਉਹ ਉਹਨਾਂ ਨੂੰ ਦੋ ਵਕਤ ਦਾ ਭੋਜਨ ਛਕਾਉਂਦੀ ਹੈ। ਉਸ ਤੋਂ ਬਾਅਦ ਅੱਗੇ ਫਿਰ ਜਿਵੇਂ ਜਿਹੜੀਆਂ ਕੜੀਆਂ ਜੁੜਦੀਆਂ ਨੇ, ਉਹਨਾਂ ਕੜੀਆਂ ਦੇ ਦਰਸ਼ਨ ਤੁਹਾਨੂੰ ਉਸੇ ਤਰੀਕੇ ਨਾਲ ਲਗਾਤਾਰਤਾ ਨਾਲ ਕਰਾਵਾਂਗੇ ਕਿ ਸਫ਼ਰਾਂ ਦੇ ਇਹੀ ਜਿਹੜੀ ਸ਼ਹਾਦਤ ਹੋਈ ਹੈ, ਇਹ ਕਿਸ ਤਰੀਕੇ ਨਾਲ ਅਦੁੱਤੀ, ਲਸਾਨੀ ਤੇ ਬੇਮਿਸਾਲ ਹੈ। ਸ਼ਹਾਦਤਾਂ ਦੀ ਇਸ ਅਨੋਖੀ ਦਾਸਤਾਨ ਦੇ ਇਸ ਸਫ਼ਰ ਦੇ ਵਿੱਚ ਤੁਸੀਂ ਦਰਸ਼ਨ ਦਿਦਾਰੇ ਕੀਤੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ।
ਸਰਸਾ ਨੰਗਲ ਦੀ ਉਹ ਨਦੀ ਸਰਸਾ, ਜਿਸ ਦੇ ਕੰਢੇ ਤੇ ਪਰਿਵਾਰ ਦੇ ਵਿਛੋੜੇ ਪਏ, ਪਰਿਵਾਰ ਵੱਖ-ਵੱਖ ਭਾਗਾਂ ਦੇ ਵਿੱਚ ਵੰਡਿਆ ਗਿਆ। ਇਸ ਤੋਂ ਅਗਲੇੜੇ ਅਗਲੇਰੇ ਪੜਾਅ ਦੇ ਵਿੱਚ, ਸ਼ਹਾਦਤਾਂ ਦੇ ਇਸ ਸਫ਼ਰ ਦੇ ਵਿੱਚ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਆਪਣਾ ਰਹਿਣ ਬਸੇਰਾ ਕੀਤਾ ਇੱਕ ਰਾਤ ਦੇ ਲਈ ਕੁੰਮਾ ਮਾਸ਼ਕੀ ਦੀ ਛੰਨ ਦੇ ਵਿੱਚ। ਅਗਲੇਰੇ ਦਰਸ਼ਨ, ਅਗਲੇਰਾ ਪੜਾਅ, ਕੁੰਮਾ ਮਾਸ਼ਕੀ ਦੀ ਛੰਨ ਇਸ ਸਫ਼ਰਾਂ ਦੀ ਸ਼ਹਾਦਤ ਦੇ ਵਿੱਚ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।